ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਤੋਕੜ ਬੈੜ ਆ ਬਾਈ ਤੇ ਇੱਕ ਝੋਟੀ ਆ ਬਾਈ, ਪਹਿਲਾ ਸੂਆ ਸੂਣ ਵਾਲੀ ਹੈ, ਚੰਗੀ ਆ ਝੋਟੀ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਹਾਂਜੀ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਇੰਦਰਜੀਤ ਸਿੰਘ ਹੈ ਜੀ, ਪਿੰਡ ਪੱਤੀ ਦਾ ਕੋਠੇ ਹੈ ਜੀ ਇਹ ਮੌੜਾਂ ਦੇ ਨਾਲ।
ਠੀਕ ਆ।
ਤੇ ਮੌੜਾਂ ਤੋਂ ਇਹ 1.5 ਕਿਲੋਮੀਟਰ ਦੇ ਦੂਰੀ ਤੇ ਹੈ। ਸਹਿਣੇ ਤੋਂ ਚੱਲ ਕੇ ਤਾਂ ਆਪਾਂ 4.5 ਕਿਲੋਮੀਟਰ ਦੂਰ ਤੇ ਹੈ।
ਸਹਿਣੇ ਤੋਂ 4.5 ਕਿਲੋਮੀਟਰ ਪੈਂਦੇ ਆ।
ਹਾਂ, ਮੌੜ ਨਾਭੇ ਤੋਂ 1.5 ਕਿਲੋਮੀਟਰ ਦੇ ਨਾਲ।
ਪੱਤੀ ਦਰਾਕਾ ਹਨਾ?
ਪੱਤੀ ਦਰਾਕਾ ਕੋਠੇ ਹੈ।
ਕੋਠੇ ਆ ਬਾਈ।
ਹਾਂ, ਸਹਿਣੇ ਵਾਲੀ ਸਾਡੀ ਲਿੰਕ ਰੋਡ ਦੇ ਉੱਪਰ ਹੈ।
ਮੌੜ ਨਾਭੇ ਤੋਂ 1.5 ਕਿਲੋਮੀਟਰ ਆ ਹਨਾ?
ਹਾਂਜੀ ਹਾਂਜੀ।
ਠੀਕ ਆ।
ਜੇ ਆਪਾਂ ਪੱਖੋ ਕੈਂਚੀਆਂ ਤੋਂ ਆਈਏ ਤਾਂ ਮੰਨ ਲਓ ਵੀ 4-5 ਕਿਲੋਮੀਟਰ ਬਾਟ ਹੈ।
ਠੀਕ ਆ। ਜੇ ਆਪਾਂ ਸਹਿਣੇ ਤੋਂ ਮੌੜ ਨਾਭੇ ਨੂੰ ਜਾਣਾ ਹੋਵੇ, ਯਾਨੀ ਕਿ ਉਹ ਸੜਕ ਤੇ ਆਉਂਦੇ ਆ ਹਨਾ?
ਹਾਂਜੀ ਹਾਂਜੀ, ਲਿੰਕ ਰੋਡ ਦੇ ਉੱਤੇ ਕੋਠੇ ਹੈ।
ਠੀਕ ਆ। ਸਹਿਣੇ ਤੋਂ 4 4.5 ਪੈਂਦੇ ਆ, ਇਧਰੋਂ 1.5 ਪੈ ਜਾਂਦਾ ਮੌੜ ਨਾਭੇ ਤੋਂ।
ਹਾਂ ਹਾਂਜੀ।
ਜ਼ਿਲ੍ਹਾ ਕਿਹੜਾ ਪੈਂਦਾ ਆਪਾਂ ਨੂੰ?
ਜ਼ਿਲ੍ਹਾ ਤਹਿਸੀਲ ਆਪਣੀ ਤਪਾ ਵੀਰੇ, ਤੇ ਜ਼ਿਲ੍ਹਾ ਹੈਗਾ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਹਾਂਜੀ।
ਨੇੜੇ ਮੌੜ ਨਾਭਾ, ਸਹਿਣਾ, ਪੱਖੋ ਕੈਂਚੀਆਂ, ਇਹ ਪਿੰਡ ਨੇੜੇ।
ਤੇ ਪੱਖੋ ਕੈਂਚੀ। ਹਾਂਜੀ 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 ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
75081 28779।
ਠੀਕ ਆ ਬਾਈ।
ਹਾਂਜੀ।
ਤੇ ਬਾਈ, ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਵੀ?
ਇਹ ਬੈੜ ਵੀਰੇ ਦੂਜਾ ਸੂਆ ਸੂਈ ਵੀ ਹੈ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ 4 ਤੋਂ 5 ਮਹੀਨੇ।
ਗੱਬਣ?
ਗੱਭਣ ਨਹੀਂ ਇਹਦੇ, ਮੰਨ ਲਓ ਵੀ 10 ਤੋਂ 11 ਤਰੀਕ 10, ਇੱਕ 10 ਰੁਪਇਆ ਸਟਰਾ ਲਵਾਇਆ, ਇੱਕ 11 ਦਾ ਲਵਾਇਆ।
ਠੀਕ ਆ। ਆ ਪਿਛਲੀ 10 11 ਦਾ
ਹਾਂ ਹਾਂ, ਮੰਨ ਲਓ ਵੀ ਅੱਜ 17 ਦਿਨ ਹੋ ਗਏ।
17 ਕਿ ਦਿਨ ਹੀ ਹੋਏ।
ਹਾਂ ਜੀ।
ਤੇ ਦੁੱਧ ਕਿੰਨਾ ਹੁਣ?
ਦੁੱਧ ਅੱਜ 7 ਲੀਟਰ ਤਿਆਰ ਹੈ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਦ ਠੀਕ ਆ ਬਾਈ, ਫੈਟ ਚੰਗੀ ਆਉਂਦੀ ਉਹ?
ਹਾਂ ਵੀ ਹਾਂ ਹਾਂ।
ਫੈਟ ਹੁਣ ਬਾਈ ਕਹਿੰਦਾ ਚੰਗੀ ਆਉਂਦੀ ਹੈ ਤੇ
ਸਟੀਲ ਸਲੱਗ ਬਹੁਤ ਹੈ, ਚਾਹੇ ਜਵਾਕ ਲੰਘੀ ਜਾਣ ਥੱਲੇ। ਹੂੰ।
ਠੀਕ ਆ। ਚਵਾਈ ਚੁਵਾਈ
ਜੇ ਇੱਕ ਨੰਬਰ ਆਵੇ ਧਾਰਾ ਮਾਰ ਕੇ ਦਿਖਾ ਦੇ।
ਠੀਕ ਆ। ਮੁੱਲ ਕੀ ਆ ਜਾਇਜ਼?
ਮੁੱਲ ਇਹਦਾ ਬਜਾਜ 15,000 ਰੁਪਏ ਕਰ।
ਮਾਨਤਾਨ ਹੋ ਜੂ?
ਚਲੋ ਕਰ ਦਿਆਂਗੇ ਮਾਨਤਾਨ ਵਿੱਚ।
15,000 ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ। ਮੋੜ ਲਿਓ ਬਾਈ, ਮੋੜ ਲਿਓ। ਤੋਰਾ ਤਾਰਾ ਚੰਗਾ, ਅਡਰ ਚੰਗਾ, ਥਣ ਥੁਣ ਚੰਗਾ। ਦੁੱਧ ਬਾਈ ਨੇ ਦੱਸਿਆ ਵੀ ਫੈਂਟ ਫੂੰਡ ਵੀ ਇਹਦੀ ਚੰਗੀ ਆਉਂਦੀ ਆ, ਕਿਉਂ ਦੁੱਧ ਪੱਤਾ ਥੋੜਾ ਕਰਕੇ।
ਹੂੰ।
ਬਾਕੀ ਟੀਕਾ ਭਰਾਏ ਨੂੰ ਵੀ ਬਾਈ ਨੇ ਦੱਸਿਆ ਵੀ 10 ਤੇ 11 ਤਰੀਕ ਦਾ 2 ਦਿਨ ਟੀਕਾ ਭਰਾਇਆ ਬਾਈ। ਤੇ ਖਾਲੀ ਮੰਨ ਕੇ ਹਨਾ ਬਾਈ ਦੇਵਾਂਗੇ, ਅੱਗੇ ਕਰਮ ਆ ਬੰਦੇ ਦੇ।
ਹਾਂ ਬਈ, ਆਪਾਂ ਖਾਲੀ ਮੰਨ ਕੇ ਦੇਣੀ, ਅੱਗੇ ਅਗਲੇ ਦੇ ਕਰਮ।
ਠੀਕ ਹੈ ਬਾਈ। ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਲੈ।
ਚਵਾਈ ਚੁਈ ਓਕੇ ਹੈ?
ਹਾਂ ਬਈ ਹਾਂ, ਜੇ ਕਹੇ ਤਾਂ ਧਾਰਾ ਮਾਰ।
ਚੱਲ ਮਾਰ ਦੋ ਜੇ ਮਾਰਨੀ ਆ, ਕੋਈ ਚੱਕਰ ਹੀ ਨਹੀਂ ਹੈ। ਚਵਾਈ ਦਿਖਾ ਦਿੰਦੇ ਆ ਬਈ, ਠੰਡੀ ਸੀਲ ਆ। ਲੈ ਚੋਣ ਬੜਾ ਚੰਗਾ ਯਾਰ ਹਨਾ।
ਹਾਂ ਜੀ ਹਾਂ।
ਚਵਾਈ ਨੰਬਰ 1 ਲੈ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ।
ਕੋਈ ਉਹ ਨਹੀਂ ਲੈ।
ਹੂੰ, ਓਕੇ ਬਾਈ,
ਭਾਵੇਂ ਦੋਨੇ ਪਾਸੇ ਦੀ ਮਾਰ ਲਾ, ਭਾਵੇਂ ਇੱਕ ਪਾਸੇ ਦੀ ਮਾਰ ਲਾ, ਜਿਵੇਂ ਮਰਜ਼ੀ ਮਾਰ।
ਠੀਕ ਆ ਬਾਈ। ਅੱਗੇ ਵੀਰੇ ਝੋਟੀ ਬਾਰੇ, ਕਿਹੜਾ ਸੂਆ?
ਇਹ ਝੋਟੀ ਵੀਰੇ ਹੁਣ ਪਹਿਲਾ ਸੂਆ ਸੂਰੇ।
ਪਹਿਲਾ ਸੂਆ।
ਹਾਂ,
ਕਿੰਨੇ ਦਿਨ ਲੈਂਦੀ ਆ?
ਇਹਦੇ 4 ਤਰੀਕ ਨੂੰ ਦਿਨ ਪੂਰੇ, ਅੱਜ 7 ਤੋਂ 8 ਦਿਨ ਬਾਕੀ ਆ ਇਹਦੇ।
4 ਤਰੀਕ ਨੂੰ ਦਿਨ ਪੂਰੇ ਆ। 7 ਤੋਂ 8 ਦਿਨ ਕਰਮ ਵਾਲੀ ਲੈਂਦੀ ਆ।
ਇਹ ਵੀ ਉਹ ਆ
ਆਰਡਰ ਆ ਜਿਹੜਾ ਕਮਾਲ ਦਾ, ਲੈ ਗਾਵਾਂ ਵਾਂਗੂ ਠੰਡੀ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ ਆ।
ਲੈ,
ਕਿਆ ਬਾਤ ਹੈ ਯਾਰ,
ਕੋਈ ਠੰਡੀ ਸੀ ਦਾ ਕੋਈ ਮਾਰਨਾ ਨਹੀਂ।
ਆਰਡਰ ਬਹੁਤ ਸੋਹਣਾ ਤਿਆਰ ਕਰਦੀ ਆ।
ਹਾਂ ਜੀ ਹਾਂ,
ਕੱਚੀ ਕੱਚੀ ਆ, ਦਿਨ ਹਜੇ 8-7 ਲੈਂਦੀ ਆ ਬਾਈ।
ਹਾਂ,
ਆਰਡਰ ਇਹਦਾ ਹੋਰ ਵੀ ਸੋਹਣਾ ਤਿਆਰ ਕਰੋ। ਫੇਸ ਬੜਾ ਚੰਗਾ, ਪਤਲੇ ਸਿੰਗ ਦੀ ਆ, ਦੁੱਧ ਵਾਲੀ ਝੋਟੀ ਆ।
ਕੋਈ ਮੰਨ ਲਓ ਇਹਨੇ ਡਰਨਾ ਨਹੀਂ,
ਠੀਕ ਆ।
ਕੋਈ ਉਹ ਨਹੀਂ।
ਖੋਲ ਦੇ ਬਾਈ, ਤੋੜ ਕੇ ਦਿਖਾ ਦਈਏ। ਥਣ ਬੜਾ ਚੰਗਾ ਲੱਗਿਆ ਬਾਈ, ਮੁੱਠੀ ਵਾਲਾ ਥਣ ਜਿਹੜਾ ਤਿਆਰ ਕਰਦੀ ਨੇ।
ਸਾਹਿਬ ਬਾਹਰ ਖੋਲੂ ਪਤਾ।
ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਆ ਬਾਈ। ਕਿੰਨਾ ਦੁੱਧ ਦੇ ਦੂ ਐਸਟੀਮੇਟ ਜਿਹਾ?
ਇਹਦੀ ਵੀਰੇ ਮਾਂ ਦਾ ਦੁੱਧ ਆਪਣਾ ਮੰਨ ਲਓ ਆਪਣੇ ਮਿੱਤਰ ਬੰਦੇ ਤੋਂ ਲਈ ਵੀ ਹੈ ਝੋਟੀ, ਇਹ ਕੱਟੀ ਲਈ ਸੀ ਆਪਾਂ ਇਹ, ਉਹ 14 ਕਿਲੋ ਦਾ ਰਿਕਾਰਡ ਦੀ ਮਾਂ ਦਾ।
ਠੀਕ ਆ ਬਾਈ। ਇਹਦੀ ਮਾਂ ਦਾ।
ਹਾਂ,
ਠੀਕ ਆ। 14 ਲੀਟਰ ਦੁੱਧ ਬਾਈ ਇਹਦੀ ਮਾਂ ਦਾ ਬਾਈ ਨੇ ਦੱਸਿਆ। ਝੋਟੀ ਵੈਸੇ ਚੰਗੀ ਆ, ਪਤਲੇ ਸਿੰਗ ਦੀ ਆ, ਆਰਡਰ ਸੋਹਣਾ ਤਿਆਰ ਕਰਦੀ ਆ, ਥਣ ਵੀ ਚੰਗਾ ਕੱਢੂਗੀ ਤੇ ਤੋਰਾ ਤਾਰਾ ਚੰਗਾ, ਪਿੱਠ ਪੁੜਾ ਚੰਗਾ। ਕੱਚੀ ਆ ਬਈ, 7 ਤੋਂ 8 ਦਿਨ ਲੈਂਦੀ ਆ। ਉਹਦੇ ਨੂੰ ਆਰਡਰ ਆ ਜਿਹੜਾ ਹੋਰ ਵੀ ਤਿਆਰ ਕਰ ਲਓ। ਬਾਈ ਦੇ ਘਰ ਦੀ ਝੋਟੀ ਆ, ਕੋਈ ਵਪਾਰ ਦਾ ਕੰਮ ਨਹੀਂ।
ਆਪਣਾ ਵੀਰੇ ਘਰ ਦੇ ਘਰ ਦੀ ਆਪਣੀ ਤਾਂ ਇਹ ਮੰਨ ਲਓ ਵੀ ਛੋਟੀ ਹੋਈ ਹੁੰਦੀ ਲਈ ਵੀ।
ਠੀਕ ਆ ਬਾਈ। ਕੀ ਮੁੱਲ ਆ ਜਾਇਜ਼ ਜ਼ਿਆਦਾ?
ਮੁੱਲ ਦਾ ਵੀ ਆਪਾਂ 1.30 ਕਰਦੇ।
1,30,000 ਰੁਪਇਆ।
ਹਾਂ, ਮਾਨਤਾਨ ਕਰ ਦਿਆਂਗੇ।
ਮਾਨਤਾਨ ਹੋ ਜੂ। 1,30,000 ਰੁਪਇਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਝੋਟੀ, ਕੱਦ ਕਾਠ ਵਾਲੀ ਆ, ਸਮੀ ਭਲੀ ਆ, ਰਾਜੀ ਵੀ ਆ, ਫੇਸ ਚੰਗਾ, ਸਿੰਗ ਤੁਹਾਨੂੰ ਦੱਸਿਆ ਵੀ ਪਤਲਾ ਹੈਗਾ, ਦੁੱਧ ਵਾਲੀ ਨਿਸ਼ਾਨੀ ਆ ਬਈ, ਦੁੱਧ ਵਾਕਈ ਚੰਗਾ ਪਾ ਦੂਗੀ।
ਸੀਲ ਸਲੱਗ ਬਥੇਰੀ ਹੈ।
ਕੱਚੀ ਜ਼ਰੂਰ ਆ, ਠੰਡੀ ਆ, ਗਾਵਾਂ ਵਾਂਗੂ ਲੇਵਾ ਤਿਆਰ ਕਰ ਦਿੰਦੇ, ਗਾਵਾਂ ਵਾਂਗੂ ਠੰਡੀ ਆ, ਨਹੀਂ ਲਵਾਉਂਦੀ ਬਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਲੇਵਾ ਲੂਵਾ ਕਮਾਲ।
ਲੈ ਨਹੀਂ ਮੰਨ ਲਓ ਵੀ ਭਲੂਣ ਕੱਟੀਆਂ ਹੱਥ ਨਹੀਂ ਲਵਾਉਂਦੀ। ਲੈ ਹਜੇ ਉਹ ਮਾੜਾ ਜਿਹਾ ਕਰਦੀ ਹੈ।
ਉਹ ਥੋੜਾ ਜਿਹਾ ਕਰਦੀ ਆ।
ਹਾਂ
ਤੇ ਝੋਟੀ ਵੈਸੇ ਉਹ ਵੀ ਚੰਗੀ ਆ ਬਾਈ ਕੋਲੇ ਹਨਾ, ਮਾਲ ਸਾਰਾ ਹੀ ਚੰਗਾ ਗਾ।
ਹਾਂ,
ਤੇ ਕਿਸੇ ਵੀ, ਠੀਕ ਆ ਬਾਈ, ਕਿਸੇ ਵੀਰ ਨੂੰ ਦੋਨੇ ਨਗਾਂ ਚੋਂ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ।
ਹੁਣ ਆਪਾਂ ਤਾਂ ਦੁੱਧ ਹੀ ਪਾਉਣੇ ਆ। ਦੂਜੀਆਂ ਗਾਈਆਂ
ਧੰਨਵਾਦ। ਤੇ ਮੋਬਾਈਲ ਨੰਬਰ ਬੋਲ ਦਿਓ ਜੀ ਇੱਕ ਵਾਰੀ।
75081 28779।
ਠੀਕ ਆ।